ਗੱਡੀਆਂ ਕਲੇਰਾਂ ਦੇ ਲਾਗੇ ਪੈਟਰੋਲ ਪੰਪ ਤੇ ਵਾਰਦਾਤ ਹੋਈ ਆ, ਉਹਦੇ ਬਾਰੇ ਸੰਬੰਧ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਾਂਗੇ ਜੀ, ਇਹ ਤੋਂ ਮਾੜਾ ਟਾਈਮ ਕਦੇ ਨਾ ਦੇਖਿਆ ਕਿਸੇ ਨੇ। ਤੁਸੀਂ 50 ਸਾਲ ਤੋਂ ਉੱਪਰ ਆ, ਅਸੀਂ ਵੀ। 5 ਵਜੇ ਲੋਕ ਇੱਥੇ ਘਰਾਂ 'ਚ ਚਲੇ ਜਾਂਦੇ ਨੇ। ਅਸੀਂ ਤਾਂ ਆਲਾ ਅਫਸਰਾਂ ਚੰਡੀਗੜ੍ਹ ਬੈਠਿਆਂ ਨੂੰ ਕਹਿੰਦੇ ਆ, ਇੱਥੇ ਆ ਕੇ ਮਾਹੌਲ ਦੇਖਣ। ਇੱਕ ਪੰਪ ਆ ਸਾਈਡ ਤੇ, ਸਾਰਿਆਂ ਨੂੰ ਪਤਾ ਵੀ ਕਿੰਨਾ ਕੁ ਚੱਲਦਾ ਹੋਣਾ, ਲੁੱਟ ਦੀ ਵਾਰਦਾਤ ਤਾਂ ਹੈ ਨਹੀਂ। ਬੰਦੇ ਕਤਲ ਦੀ ਉਹਦੇ ਨਾਲ ਆਈ ਸੀ, ਇੱਕ ਨੂੰ ਮਾਰ ਕੇ ਇੱਕ ਮਰਨ ਦੇ ਕਿਨਾਰੇ ਆ ਵਿਚਾਰਾ, ਦੂਜਾ ਮਸਾਂ ਬਚਿਆ। ਅਸੀਂ ਤਾਂ ਇਹ ਕਹਾਂਗੇ, ਹਾਲਾਤਾਂ ਨੂੰ ਦੇਖਦੇ ਹੋਏ ਸਰਕਾਰ ਇਸ ਪਾਸੇ ਦੇਖੇ, ਲੋਕਾਂ ਦੀ ਜਾਨ ਸੁਰੱਖਿਅਤ ਕਰੇ। ਆ ਸਾਹਮਣੇ ਰੋਡ ਆ, ਤੁਸੀਂ ਖੜ੍ਹ ਜਾਓ ਇੱਥੇ, 6 ਵਜੇ ਤੋਂ ਬਾਅਦ ਬੰਦਾ ਨਹੀਂ ਦਿੰਦਾ ਇੱਥੇ।
ਇਹ ਅਕਾਲੀ ਆਗੂਆਂ ਦੇ ਟਿਕਾਣਿਆਂ ਦੇ ਉੱਤੇ ਉਹਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹਿੰਦੇ?
ਇਸ ਤੇ ਕਹਿੰਦਾ ਬਰੀਕੀ ਨਾਲ ਇਹਦੀ ਤਹਿਕੀਕਾਤ ਹੋਵੇ ਜੀ। ਹਫ਼ਤਾ ਪਹਿਲਾਂ ਤੋਂ ਰੌਲਾ ਚੱਲ ਰਿਹਾ ਵੀ ਕੀ ਕੁਛ ਹੋ ਰਿਹਾ ਮਜੀਠੇ 'ਚ ਜਾਂ ਆਲੇ ਦੁਆਲੇ ਦੇ ਇਲਾਕਿਆਂ 'ਚ, ਇਹਦੀ ਤਹਿਕੀਕਾਤ ਹੋਣੀ ਚਾਹੀਦੀ ਹੈ ਬਰੀਕੀ ਨਾਲ।
ਪਹਿਲੇ ਜਿਹੜੀਆਂ ਵਾਰਦਾਤਾਂ ਹੋਈਆਂ, ਉਹਨਾਂ ਦੇ ਸੰਬੰਧ 'ਚ ਤੇ ਅਜੇ ਤੱਕ ਕੋਈ ਇਹਨਾਂ ਕੋਲ ਗ੍ਰਿਫਤਾਰੀ ਨਹੀਂ ਹੋਈ, ਕੋਈ ਟਰੇਸ ਨਹੀਂ ਹੋਇਆ। ਇਹਦੇ ਬਾਰੇ ਤੁਹਾਨੂੰ ਉਮੀਦ ਹੈਗੀ ਆ ਕੋਈ ਕਰ ਲੈਣਗੇ ਪੁਲਿਸ?
ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਜੀ, ਪਹਿਲਾਂ ਆਪਾਂ ਪਤਾ ਹੀ ਹੈ ਕੀ ਹੋਇਆ। ਅਸੀਂ ਤਾਂ ਇਹ ਚਾਹੁੰਦੇ ਹਾਂ ਵੀ ਪੁਲਿਸ ਸਾਰੇ ਜਾਣੇ ਆਪਦਾ ਕੰਮ ਇਮਾਨਦਾਰੀ ਨਾਲ ਕਰਕੇ ਜਿਹੜੇ ਵੀ ਦੋਸ਼ੀ ਬੰਦੇ ਆ ਉਹਨਾਂ ਨੂੰ ਫੜਨ ਤੇ ਇਨਸਾਫ ਦਿਵਾਇਆ ਜਾ ਸਕੇ ਬੰਦਿਆਂ ਨੂੰ।
ਠੀਕ ਹੈ ਜੀ। ਤੇ ਵਾਰਦਾਤ ਹੋਈ ਆ, ਉਸ ਸੰਬੰਧੀ ਜਾਣਕਾਰੀ ਦਿਓ ਜੀ।
ਕੋਈ 8 ਕੁ ਵਜੇ ਦੇ ਕਰੀਬ ਤਿੰਨ ਅਣਪਛਾਤੇ ਵਿਅਕਤੀ ਆਏ ਜਿਹਨਾਂ ਮੂੰਹ ਬੱਧੇ ਆ ਤੇ ਸਿੱਧਾ ਹੀ ਦਫ਼ਤਰ ਦੇ ਵਿੱਚ ਆਣ ਕੇ ਤੇ ਉਹਨੂੰ ਮੁੰਡੇ ਨੂੰ ਉਹਨਾਂ ਨੇ ਕਿਹਾ ਵੀ ਅਸੀਂ ਤੇਲ ਪਾਉਣਾ, ਉਹਨੇ ਕਿਹਾ ਪੰਪ ਬੰਦ ਹੋ ਗਿਆ। ਮੁੜ ਕੇ ਉਹਨਾਂ ਸਿੱਧੀਆਂ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ। ਇੱਕ ਦੀ ਛਾਤੀ 'ਚ ਵੱਜੀ ਆ, ਉਹ ਤਾਂ ਪੂਰਾ ਹੋ ਗਿਆ, ਤੇ ਜਿਹੜਾ ਦੂਜਾ ਸੀ ਉਹ ਉਹਦੇ ਮੂੰਹ 'ਚ ਵੱਜੀ ਆ, ਉਹਦਾ ਜਬਾੜਾ ਜਿਹੜਾ ਉੱਡ ਗਿਆ। ਇਸ ਕਰਕੇ ਜਿਹੜੇ ਆ ਉਹ ਸਾਰੇ ਮੁੜ ਕੇ ਉਹ ਭੱਜ ਗਏ ਆ ਸਾਰੇ।
ਤੁਸੀਂ ਕਿੱਦਾਂ ਵੇਖਦੇ ਜੇ, ਲੁੱਟ ਖੋਹ ਦੀ ਨੀਅਤ ਨਾਲ ਆਏ ਸੀ ਜਾਂ ਬੰਦੇ ਮਾਰਨ ਹੀ ਆਏ ਸੀਗੇ?
ਨਹੀਂ, ਨਹੀਂ, ਪੈਸੇ ਤਾਂ ਮੰਗੇ ਹੀ ਨਹੀਂ, ਲੁੱਟ ਤੋਂ ਪੈਸੇ ਤਾਂ ਉੱਥੇ ਪਏ, ਨਾ ਕੋਈ ਗੱਲ ਨਾ ਕੋਈ ਪੈਸਾ ਦਾ, ਸਿੱਧਾ ਆਉਂਦਿਆਂ ਅਟੈਕ ਹੀ ਕਰਨ ਵਾਲੀ ਗੱਲ ਕੀਤੀ ਹੈ ਜੀ ਆਉਂਦਿਆਂ ਹੀ, ਕਿਉਂਕਿ ਉਹ ਕਿਹੜੇ ਕੋਈ ਵੀ ਵਿਚਾਰੇ ਬੈਠੇ ਸੀ ਉਸ ਤਰ੍ਹਾਂ ਹੀ, ਉਹ ਕਿਹੜਾ ਵੀ ਪੰਪ ਤਾਂ ਬੰਦ ਕਰਕੇ ਬੈਠੇ ਸੀ ਉਹ, ਉਹ ਆਏ ਆ ਸਿੱਧੇ, ਉਹਨਾਂ ਹਮਲਾ ਹੀ ਕੀਤਾ ਬਸ ਆਉਂਦਿਆਂ ਹੀ ਗੋਲੀਆਂ ਚਲਾਈ।
ਤੁਸੀਂ ਕਿੱਦਾਂ ਵੇਖਦੇ ਜੇ, ਗੈਂਗਸਟਰ ਦੀਆਂ ਧਮਕੀਆਂ ਵੀ ਆਉਂਦੀਆਂ ਰਹੀਆਂ, ਗੈਂਗਸਟਰ ਬਾਹਰ ਆ ਕਿ ਉਹਨਾਂ ਦੇ ਵੱਲੋਂ ਕੀਤਾ ਹੋਇਆ ਕਾਰਾ ਕਿ ਜਾਂ ਕੋਈ ਹੋਰ, ਕਿਸ ਤਰ੍ਹਾਂ ਵੇਖਦੇ ਹੋ?
ਤਾਂ ਵੇਖੋ ਜੀ, ਹੁਣ ਇਹ ਪੁਲਿਸ ਦੀ ਜਿਹੜੀ ਆ ਤਫਤੀਸ਼ ਹੋਊਗੀ ਇਹਨਾਂ ਦੀ, ਇਹਦੇ ਵਿੱਚ ਸਾਹਮਣੇ ਆਊਗਾ ਸਾਰਾ ਕੁਝ ਜੋ ਵੀ ਆ, ਉਹ ਤੋਂ ਪਤਾ ਲੱਗੂਗਾ ਇਹ ਕੀ ਆ ਜੀ। ਪਰ ਬਹੁਤ ਹੀ ਜੋ ਹਾਲਾਤ ਅੱਜ ਖੜੇ ਹੋ ਗਏ ਆ, ਕਿਸੇ ਦਾ ਕੋਈ ਜੀਣਾ ਜਿਹੜਾ ਬਹੁਤ ਮੁਸ਼ਕਲ ਹਾਲਾਤ ਖੜੇ ਹੋ ਗਏ ਆ। ਤੁਸੀਂ ਵੇਖ ਲਓ ਵੀ ਦਿਨ ਦਿਹਾੜੇ ਜਿਹੜੇ ਆ ਸ਼ਰੇਆਮ ਹੀ ਆਣ ਕੇ ਜਿਹੜਾ ਇੱਕ ਬੰਦੇ ਦਾ ਕਤਲ ਕਰਤਾ ਤੇ ਦੂਜੇ ਦੇ ਜਿਹੜੀ ਆ ਉਹਦਾ ਮੂੰਹ ਜਿਹੜਾ ਉਹਦੇ ਵੀ ਗੋਲੀਆਂ ਵੱਜੀਆਂ।
ਹਲਕੇ ਦੇ ਸੀਨੀਅਰ ਅਕਾਲੀ ਆਗੂ ਜੇ ਤੁਸੀਂ, ਕੋਈ ਇਹਦਾ ਇਦਾਂ ਦਾ ਨਿਸ਼ਾਨਾ ਤੇ ਨਹੀਂ ਬਣਾਇਆ ਉਹਨਾਂ ਨੇ ਵੀ ਅਕਾਲੀ ਆਗੂਆਂ ਤੇ ਕੋਈ ਹਮਲੇ ਕਰਕੇ ਉਹਨਾਂ ਨੂੰ ਦਹਿਸ਼ਤ ਪੈਦਾ ਕੀਤੀ ਜਾਵੇ?
ਦੇਖੋ, ਇਹ ਤਾਂ ਪਹਿਲਾਂ ਪਿਛਲੇ ਹਫਤੇ ਤੋਂ ਵੀ ਜਿਹੜੀਆਂ ਸ਼ਰੇਆਮ ਵੀਡੀਓ ਆਡੀਓ ਆ ਰਹੀਆਂ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ, ਕੋਈ ਚੱਲ ਰਿਹਾ ਸਾਰਾ ਕੁਝ ਹੀ, ਜੋ ਕੁਝ ਹਾਲਾਤ ਜੋ ਬਣੇ ਪਏ ਆ ਅੱਜ ਤੁਹਾਡੇ ਸਾਹਮਣੇ ਦਿਖ ਰਹੇ ਆ, ਉਹਦੇ ਤਹਿਤ ਹੀ ਅੱਜ ਇਹ ਜਿਹੜੀ ਵਾਰਦਾਤ ਹੋ ਗਈ ਇੱਥੇ।
ਸਰਕਾਰ ਤੇ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਜੀ?
ਮੰਗ ਇਹ ਆ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੋਰ ਸਖਤ ਕੀਤਾ ਜਾਵੇ, ਲੋਕਾਂ ਨੂੰ ਸੇਫ ਬਣਾਇਆ ਜਾਵੇ। ਇਸ ਤਰ੍ਹਾਂ ਜਿਹੜੇ ਹਾਲਾਤ ਹੈ, ਕਿਸ ਤਰ੍ਹਾਂ ਫਿਰ ਜੀਣਾ ਹਾਲਾਤ ਹੋ ਜੂ, ਕਿਸ ਤਰ੍ਹਾਂ ਲੋਕ ਜਿਹੜੇ ਘਰਾਂ ਚੋਂ ਬਾਹਰ ਨਿਕਲਣਗੇ, ਜਾਂ ਜੇ ਸਾਡੇ ਵਰਗੇ ਬੰਦਿਆਂ ਦੇ ਇਹ ਹਾਲਾਤ ਆ ਤੇ ਆਮ ਬੰਦਿਆਂ ਦੇ ਕੀ ਹਾਲਾਤ ਹੋਣਗੇ?
ਜਾਇਜ਼ਾ ਲਿਆ ਜੀ।
ਮਜੀਠਾ ਕੱਥੂ ਨੰਗਲ ਰੋਡ ਤੇ ਭਾਰਤ ਪੈਟਰੋਲੀਅਮ ਦਾ ਪੰਪ ਹੈ ਜੀ। ਪੰਪ ਜਿਹੜਾ ਕਿ 6 ਵਜੇ ਇਹ ਬੰਦ ਹੋ ਜਾਂਦਾ। ਇਹਨਾਂ ਦੇ ਤਿੰਨ ਬੰਦੇ ਗੌਤਮ, ਅਮਿਤ ਤੇ ਅਰਪਣ, ਉਹ ਬੰਦ ਕਰਕੇ ਪੰਪ ਨੂੰ ਕਮਰੇ ਸੀਗੇ। ਤਿੰਨ ਨੌਜਵਾਨ ਇੱਕ ਗੱਡੀ 'ਚ ਆਏ ਆ ਜੀ, ਜਿਨ੍ਹਾਂ ਲੁੱਟ ਦੀ ਵਾਰਦਾਤ ਨੂੰ ਪਹਿਲਾਂ ਦਰਵਾਜ਼ਾ ਖੁਲ੍ਹਾਇਆ ਟੈਂਕੀ ਫੁੱਲ ਕਰਾਉਣ ਲਈ, ਔਰ ਉਸ ਤੋਂ ਬਾਅਦ ਜਦੋਂ ਲੁੱਟ ਨੂੰ ਅੰਜਾਮ ਦਿੱਤਾ ਇਹਨਾਂ ਨੇ ਆਪਸ ਦੇ ਵਿੱਚ ਬਚਾਉਣ ਖਾਤਰ ਇਹਨਾਂ ਦੀ ਹੱਥੋਂ ਪਾਈ ਵੀ ਹੋਈ ਹੈ। ਹੱਥੋਂ ਪਾਈ ਦੌਰਾਨ ਜਿਹੜਾ ਉਹਨਾਂ ਕੋਲ ਪਿਸਟਲ ਸੀ, ਉਹਦੇ ਨਾਲ ਸਿੱਧੀਆਂ ਗੋਲੀਆਂ ਚਲਾਉਣ ਕਰਕੇ ਜਿਹੜੀ ਗੌਤਮ ਦੀ ਡੈਥ ਹੋ ਗਈ ਉਹਦੀ, ਐਂਡ ਅਰਪਣ ਜਿਹੜਾ ਉਹ ਇੰਜਰਡ ਆ। ਬਾਕੀ ਜਿਹੜੀ ਮੁੱਢਲੀ ਤਫਤੀਸ਼ ਇਹੀ ਹੈ ਜੀ, ਆਉਣ ਵਾਲਾ ਜੋ ਵੀ ਹੋਏਗਾ ਤੁਹਾਨੂੰ ਦੱਸ ਦਿੱਤਾ।
ਸਰ, ਕੋਈ ਕੈਸ਼ ਵਗੈਰਾ ਉਹ ਨਹੀਂ ਖੜਿਆ ਇੱਥੋਂ ਜੀ?
ਨਹੀਂ, ਅਜੇ ਤੱਕ ਨਹੀਂ ਜੀ ਕੈਸ਼ ਬਾਰੇ ਕਲੀਅਰ ਹੋਇਆ ਕੁਛ।
ਮਜੀਠੇ ਏਰੀਆ 'ਚ ਲਗਾਤਾਰ ਵਾਰਦਾਤਾਂ ਹੋ ਰਹੀਆਂ। ਪਹਿਲਾਂ ਠੇਕੇ ਦੇ ਉੱਤੇ ਹੋਈ ਆ, ਬਾਅਦ ਵਿੱਚ ਇੱਕ ਹੋਰ ਹੋਈ ਆ, ਹੁਣ ਤੀਸਰੀ ਲਗਾਤਾਰ ਵਾਰਦਾਤ ਹੈ ਜੀ। ਇਹਦੇ ਬਾਰੇ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਦੇਖੋ ਜੀ, ਇਹ ਜਿਹੜੀ ਆਹ ਵਾਰਦਾਤ ਹੈ ਤਾਂ ਮੈਂ ਯਕੀਨ ਦਿਵਾਉਣਾ ਜੀ, ਇਹਨੂੰ ਛੇਤੀ ਤੋਂ ਛੇਤੀ ਅਸੀਂ ਹੱਲ ਕਰਾਂਗੇ ਜੀ। ਬਾਕੀ ਮੇਰੀ ਪੋਸਟਿੰਗ ਹੋਏ ਨੂੰ ਵੀ ਇੱਥੇ 2-4 ਦਿਨ ਹੀ ਹੋਏ।
ਇਹ ਗੈਂਗਸਟਰ ਦਾ ਕੋਈ ਹੋ ਸਕਦਾ ਜਾਂ ਲੁਟੇਰੇ ਆ ਜੀ, ਕਿਸ ਕਿਸ ਤਰ੍ਹਾਂ ਤੁਸੀਂ ਜੱਜ ਕਰਦੇ ਜੀ?
ਅਜੇ ਤਾਂ ਮਤਲਬ ਤਫਤੀਸ਼ ਦਾ ਵਿਸ਼ਾ ਜੀ ਇਹ ਕੀ ਹੈ। ਅਜੇ ਤਾਂ ਖੰਗਾਲਾਂਗੇ ਇਹਨੂੰ ਚੰਗੀ ਤਰ੍ਹਾਂ ਵੀ ਜੋ ਵੀ ਉਹਦੇ ਬਾਰੇ ਤੁਹਾਨੂੰ।
ਤੁਹਾਡੀ ਤਫਤੀਸ਼ ਦੇ ਦੌਰਾਨ ਕਿੱਦਾਂ ਆਇਆ ਜੀ, ਮਜੀਠੇ ਵੱਲੋਂ ਆਏ ਨੇ ਲੁਟੇਰੇ, ਕੱਥੂ ਨੰਗਲ ਸਾਈਡ ਵੱਲੋਂ ਆਏ ਹੋਣਗੇ?
ਅਜੇ ਤੱਕ ਇਹ ਵੀ ਨਹੀਂ ਪਤਾ, ਅਜੇ ਤਾਂ ਅਸੀਂ ਆਏ ਹਾਂ।